ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਆਈ ਬਾੜ ਦੇ ਕਾਰਨ ਹੋਈ ਨੁਕਸਾਨ ਨੂੰ ਦੇਖਦੇ ਹੋਏ ਉੱਥੇ ਖਾਣ ਪੀਣ ਦੇ ਸਮਾਨ ਦੀ ਕਮੀ ਨੂੰ ਔ ਵੇਖਦੇ ਹੋਏ ਪੰਜਾਬ ਸਰਕਾਰ ਦੇ ਮੰਤਰੀਆਂ ਤੇ ਵਿਧਾਇਕ ਵੱਲੋਂ ਆਪਣੀ ਆਪਣੀ ਤਰਖਾਵਾਂ ਵਿੱਚ ਉਹ ਸਹਿਯੋਗ ਕੀਤਾ ਜਾ ਰਿਹਾ ਹੈ ਉਸੇ ਤਰ੍ਹਾਂਤਾ ਜੋ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਵੀ ਉਹਨਾਂ ਲਈ ਸਹਿਯੋਗ ਅਤੀ ਰਾਸ਼ਨ ਸਮਗਰੀ ਭੇਜੀ ਗਈ ਅਤੇ ਹੀ ਰਾਸ਼ਨ ਸਮਗਰੀ ਦਾ ਟਰੱਕ ਅਮਰਿੰਦਰ ਮੀਰੀ ਪੀਐਮਐਲਏ ਨੀਨਾ ਮਿੱਤਲ ਲੈ ਕੇ ਪਹੁੰਚਿਆ ਅਤੇ ਉੱਥੇ ਜਾ ਕੇ ਰਾਸ਼ਨ ਪਹੁੰਚਾਇਆ ਬਾੜ ਪੀੜਤਾ ਲਈ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਭੇਜੀ ਗਈ ਸਮਗਰੀ ਨੂੰ ਉੱਥੇ ਪਹਚਾ ਕੇ ਗੱਡੀ ਤੋਂ ਉਤਾਰਦੇ ਹੋਏ ਅਮਰਿੰਦਰ ਮੀਰੀ ਪੀਐਮਐਲਏ ਨੀਨਾ ਮਿੱਤਲ ਕਥੀ ਦੇ ਕਰਾਏ ਸਾਰੇ ਦਿਸਪਾਸਾ ਨੂੰ ਸਵਾਗਤ ਹੈ ਅੱਜ ਅਸੀਂ ਖੜਿਆ ਰਾਜਪੁਰਾ ਦੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜੀ ਦੇ ਜੋ ਨਿਵਾਸ ਸਥਾਨ ਤੇ ਖੜਿਆ ਜਿੱਥੇ ਕਿ ਇਹਨਾਂ ਵੱਲੋਂ ਜੋ ਬਾੜ ਪੀੜਿਤ ਜੋ ਇਲਾਕੇ ਹੈ ਉਹਨਾਂ ਲਈ ਜੋ ਅੱਜ ਇੱਕ ਰਾਸ਼ਨ ਦਾ ਜੋ ਹੈ ਥੋਕ ਕੈਂਟਰ ਜਿਹੜਾ ਰਵਾਨਾ ਕੀਤਾ ਗਿਆ ਤੇ ਇਹਨਾਂ ਵੱਲੋਂ ਜੋ ਰਾਤ ਸਮਗਰੀ ਅਤੇ ਉਹਦੇ ਵਿੱਚ ਜੋ ਖਾਣ ਪੀਣ ਦਾ ਸਮਾਨ ਅਤੇ ਹੋਰ ਜਿਹੜੀ ਜ਼ਰੂਰੀ ਜਿਹੜੀ ਸਮਗਰੀ ਹੈ ਉਹ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਜੀ ਵੱਲੋਂ ਪੰਜਾਬ ਸਰਕਾਰ ਦੇ ਇਲੇਸ਼ਨ ਸਰ ਅਜੀਤੋ ਜੋ ਹੈ ਰਵਾਨਾ ਕੀਤਾ ਗਿਆ ਇਸ ਮੌਕੇ ਕੀ ਕਹਿਣਾ ਸੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਜੀ ਮੈਮ ਅੱਜ ਜੋ ਇਹ ਹਾਰਡ ਪੀਟ ਪੀਟ ਤਾਂ ਲਈ ਆਪਣੇ ਵੱਲੋਂ ਜੋ ਭੇਜਿਆ ਜਾ ਰਿਹਾ ਮੈਂ ਨਾ ਮੇਰੇ ਵੱਲ ਜਾਣਕਾਰੀ ਦੇ ਦਿਓ ਦੇਖੋ ਜੀ ਮੈਂ ਤੁਸੀ ਜਾਣਦੇ ਹੋ ਕਿ ਪੰਜਾਬ ਦੇ ਬਹੁਤ ਮਾੜੇ ਹਾਲਾਤ ਨੇ ਜਿਵੇਂ ਕਿ ਉਧਰਲੇ ਏਰੀਆ ਚ ਕਾਫੀ ਜ਼ਿਆਦਾ ਪਾਣੀ ਆਇਆ ਹੜ ਆ ਚੁੱਕੇ ਨੇ ਲੋਕ ਘਰਾਂ ਚ ਫਸ ਗਏ ਨੇ ਨਿਕਲ ਨਹੀਂ ਸਕਦੇ ਤਾਂ ਉਹਨਾਂ ਲਈ ਥੋੜੇ ਜੀ ਸਾਰੇ ਇੱਥੋਂ ਰਾਜਪੁਰਾ ਦੀ ਟੀਮ ਸਾਰੇ ਇਕੱਠੇ ਹੋ ਕੇ ਅਸੀਂ ਇੱਕ ਰਾਸ਼ਨ ਤੇ ਪਾਣੀ ਭੇਜ ਰਹੇ ਹਾਂ ਤਾਂ ਕਿ ਉਹਨਾਂ ਲੋਕਾਂ ਦੀ ਥੋੜੀ ਜੀ ਮਦਦ ਹੋ ਸਕੇ ਜਿਹੜੇ ਵਿਚਾਰੇ ਘਰਾਂ ਵਿੱਚ ਫਸੇ ਹੋਏ ਨੇ ਬਾਕੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਵੇਂ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਹੈ ਕਿ ਸਾਰੇ ਜਿੰਨਾ ਵੀ ਜੋ ਵੀ ਇਨਸਾਨ ਜੋ ਵੀ ਮਦਦ ਕਰ ਸਕਦਾ ਹੈ ਕਿਉਂਕਿ ਔਖੀ ਘੜੀ ਹੈ ਔਖੀ ਘੜੀ ਚ ਸਾਡਾ ਫਰਜ਼ ਹੈ ਕਿ ਅਸੀਂ ਸਾਰੇ ਮਿਲ ਕੇ ਕੁਝ ਨਾ ਕੁਝ ਕਰੀਏ ਤਾ ਅਸੀਂ ਸਾਰੇ ਪੰਜਾਬ ਚੋਂ ਹੀ ਉਹਨਾਂ ਨੂੰ ਉੱਥੇ ਸਹਾਇਤਾ ਜਾ ਰਹੀ ਹੈ ਔਰ ਜਿਵੇਂ ਸੀਐਮ ਸਾਹਿਬ ਦਾ ਆਦੇਸ਼ ਹੈ ਕਿ ਹਰ ਐਮਐਲਏ ਹਰ ਮੰਤਰੀ ਆਪਦੀ ਇੱਕ ਇੱਕ ਮਹੀਨੇ ਦੀ ਸੈਲਰੀ ਉੱਥੇ ਦੇਵੇਗਾ ਅਸੀਂ ਉਹ ਵੀ ਬਿਲਕੁਲ ਦੇ ਰਹੇ ਹਾਂ ਔਰ ਜੇ ਹੋਰ ਵੀ ਚਾਹੀਦੀ ਅਸੀਂ ਉਹ ਵੀ ਦੇਵਾਂਗੇ ਕਿਉਂਕਿ ਇਹ ਉਹ ਟਾਈਮ ਹੈ ਜਿੱਚ ਇੱਕ ਇਨਸਾਨੀਅਤ ਦਾ ਟਾਈਮ ਹੈ ਅਸੀਂ ਇਨਸਾਨੀਅਤ ਨਾਤੇ ਸਾਡਾ ਸਭ ਦਾ ਫਰਜ਼ ਹੈ ਕਿ ਜੋ ਅਸੀਂ ਤਿਲ ਫੂਲ ਆਪਦੀ ਮਿਹਨਤ ਦੀ ਕਮਾਈ ਚੋਂ ਅਸੀਂ ਕੱਢ ਕੇ ਉੱਥੇ ਦੇਈਏ ਤਾਂ ਕਿ ਲੋਕਾਂ ਦੀਆਂ ਜਾਨਾਂ ਬਚ ਸਕਣ ਮੈਨੂੰ ਇਹਦਾ ਕੋਈ ਇੱਕ ਸਪੈਸਿਫਿਕ ਡੰਪ ਬਣਾਇਆ ਹੋਇਆ ਹੈ ਜਾਂ ਸਿੱਧਾ ਉਹਨਾਂ ਕੋਲ ਹੀ ਜਾਏਗਾ ਜਿਹੜੇ ਕਿ ਹਰਪੁਰ ਨਹੀਂ ਉੱਥੇ ਪਠਾਨਕੋਟ ਗੁਰਦਾਸਪੁਰ ਰੋਡ ਤੇ ਰਾਧਾ ਸਵਾਮੀ ਡੇਰਾ ਹੈ ਉੱਥੇ ਸਾਰਾ ਸਮਾਨ ਪਹੁੰਚ ਰਿਹਾ ਹੈ ਅੱਗੋਂ ਉੱਥੋਂ ਸਪਲਾਈ ਹੋ ਰਹੀ ਹੈ ਜੀ ਮੈਮ ਜਿਸ ਤਰ੍ਹਾਂ ਕੱਲ ਵੀ ਤੁਸੀਂ ਕੱਗਰ ਦਾ ਦੌਰਾ ਕੀਤਾ ਤਾਂ ਆਪਣੇ ਰਾਜਪੁਰਾ ਦੇ ਕੀ ਹਾਲਾਤ ਨੇ ਰਾਜਪੁਰਾ ਆਪਣਾ ਸੇਫ ਹੈ ਐਜੀ ਕੋਈ ਵੀ ਗੱਲ ਨਹੀਂ ਹੈ ਅਸੀਂ ਕੱਲ ਸਾਰਾ ਕੱਗਰ ਪੱਛੀ ਦੇਰਾ ਸਾਰਾ ਦੇਖ ਕੇ ਆਇਆ ਹਾਲੇ ਬਿਲਕੁਲ ਸੇਫ ਹੈ ਪ੍ਰਸ਼ਾਸਨ ਪੂਰਾ ਤਿਆਰ ਹੈ ਪ੍ਰਸ਼ਾਸਨ ਦੀਆਂ ਵੀ ਜ਼ਿੰਮੇਵਾਰੀਆਂ ਲਾਈਆਂ ਹੋਈਆਂ ਕਿ ਇਨ ਕੇਸ ਜੇ ਕੋਈ ਅਦਾਂ ਦੀ ਗੱਲ ਆਂਦੀ ਹੈ ਤਾਂ ਸਾਨੂੰ ਪਹਿਲਾਂ ਪਤਾ ਹੋਵੇ ਅਸੀਂ ਆਪਾਂ ਸੰਭਾਲ ਸਕੀਏ ਜਿਵੇਂ ਇਹਨਾਂ ਨੂੰ ਬੁਲਾਣ ਲਈ ਮਿੱਟੀ ਦੇ ਗੱਟੇ ਚਾਹੀਦੇ ਆ ਬਨ ਲਾਣ ਨੂੰ ਉਹ ਸਾਰੇ ਅਸੀਂ ਆਲਰੇਡੀ ਪਹਿਲਾਂ ਹੀ ਤਿਆਰ ਕਰਕੇ ਬੈਠੇ ਆ ਤਾਂਕਿ ਕੋਈ ਰਾਜਪੁਰੇ ਹਲਕੇ ਵਿੱਚ ਮੰਦਪਾਗੀ ਘਟਨਾ ਨਾ ਹੋ ਮੈਂ ਜਿਸ ਤਰ੍ਹਾਂ ਹਾਰਟ ਪ੍ਰਭਾਵਿਤ ਇਲਾਕੇ ਨੇ ਆਪਣੇ ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦਾ ਮੈਂ ਰਾਜਪੁਰਾ ਵਾਸੀਆਂ ਨੂੰ ਇਹ ਅਪੀਲ ਕਰਦੀ ਆ ਕਿ ਦੇਖੋ ਮਾੜਾ ਟਾਈਮ ਆਇਆ ਪੰਜਾਬ ਲਈ ਤਾਂ ਸਾਰੇ ਮਿਲ ਕੇ ਜਿਹੜੇ ਉਹ ਵੀ ਸਾਡੇ ਭੈਣ ਭਰਾਏ ਜਿਹੜੇ ਅੱਜ ਮੁਸੀਬਤ 'ਚ ਐ ਸਾਰੇ ਮਿਲ ਕੇ ਉਹਨਾਂ ਦੀ ਮਦਦ ਕਰੀਏ ਆਪਦੀ ਨੇਕ ਕਮਾਈ 'ਚੋਂ ਜਿਵੇਂ ਗੁਰੂ ਮਹਾਰਾਜ ਕਹਿੰਦੇ ਸੀ ਕਿ ਦਸਵੰਦ ਜ਼ਰੂਰ ਕੱਢੋ ਆਪਦੀ ਨੇਕ ਕਮਾਈ 'ਚੋਂ ਜੋ ਤੁਸੀਂ ਕੱਢ ਸਕਦੇ ਹੋ ਕੱਢ ਕੇ ਉੱਥੇ ਉਹਨਾਂ ਦੀ ਮਦਦ ਕੀਤੀ ਜਾਵੇ। ਇਹਦੇ ਬਾਅਦ ਸਤਿ ਸ਼੍ਰੀ ਅਕਾਲ ਦੋਸਤੋ ਰਾਧਾ ਸਵਾਮੀ ਜੀ ਅੱਜ ਰਾਜਪੁਰਾ ਤੋਂ ਐਮ ਐਲ ਏ ਨੀਨਾ ਮਿੱਤਲ ਜੀ ਦੇ ਵਿਸ਼ਾ ਨਿਰਦੇਸ਼ ਅਨੁਸਾਰ ਅਤੇ ਸਰਦਾਰ ਭਗਵੰਤ ਸਿੰਘ ਮਾਨ ਸੀ ਐਮ ਪੰਜਾਬ ਵੱਲੋਂ ਜੋ ਸੇਵਾ ਹਾਰਡ ਪ੍ਰਭਾਵੀ ਇਲਾਕੇ ਦੇ ਵਿੱਚ ਅਸੀਂ ਪਠਾਨਕੋਟ ਦੇ ਦਾਦਾ ਸ੍ਰੀ ਸੁਮੀ ਸਤ ਸੰਗਰ ਵਿੱਚ ਖੜੇ ਹਾਂ ਐਮ ਐਲ ਏ ਨੀਨਾ ਮਿੱਤਲ ਜੀ ਦੁਆਰਾ ਇੱਕ ਟਰੱਕ ਜਿਸ ਦੇ ਵਿੱਚ 501 ਕਿੱਟ ਅਤੇ 100 ਪੇਟੀ ਦੇ ਕਰੀਬ ਪਾਣੀ ਦੀ ਸੇਵਾ ਜੋ ਹੈ ਭੇਜੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਸਰਕਾਰ ਵੱਲੋਂ ਹੁਕਮ ਆਏਗਾ ਤੇ ਇਨਸਾਨੀਅਤ ਦੇ ਨਾਤੇ ਵੀ ਜਿਵੇਂ ਜਿਵੇਂ ਇਸ ਇਲਾਕੇ ਦੇ ਵਿੱਚ ਲੋੜ ਪਏਗੀ ਹੋਰ ਮਦਦ ਵੀ ਭੇਜਾਂਗੇ ਐਮ ਐਲ ਏ ਨੀਨਾ ਮਿੱਤਲ ਜੀ ਨੇ ਬਾਕੀ ਜਿਹੜੇ ਐਮ ਐਲ ਏ ਜੋ ਪੰਜਾਬ ਸਰਕਾਰ ਨੇ ਫੈਸਲਾ ਲਿਆ ਉਸ ਦੇ ਅਕੋਰਡਿੰਗ ਆਪਣੀ ਇੱਕ ਮਹੀਨੇ ਦੀ ਤਨਖਾਹ ਵੀ ਹੜ ਪੀੜਤਾ ਵਾਸਤੇ ਦਿੱਤੀ ਹੈ ਤੇ ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਰਾਜਪੁਰਾ ਦੇ ਜੋ ਵਲੰਟੀਅਰ ਸ਼ੁਰੂ ਤੋਂ ਉਹਨਾਂ ਦੇ ਨਾਲ ਚੱਲ ਰਹੇ ਹਨ ਉਹਨਾਂ ਦਾ ਸਹਿਯੋਗ ਲੈ ਕੇ ਵੱਧ ਤੋਂ ਵੱਧ ਹੜ ਪ੍ਰਭਾਵਿਤ ਖੇਤਰਾਂ ਦੇ ਵਿੱਚ ਸੇਵਾ ਨਿਭਾਈ ਜਾਵੇ ਰਾਜਾ ਸੁਆਮੀ ਜੀ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਹੜਾ ਦੀ ਸਥਿਤੀ ਆਈ ਵੀ ਹੈ ਤਾਂ ਪਠਾਨਕੋਟ ਦੇ ਵਿੱਚ ਸਰਨਾ ਦੇ ਵਿਖੇ ਐਮਐਲਏ ਰਾਜਪੁਰਾ ਨੀਨਾ ਮਿੱੱਤਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਪੰਜਾਬ ਸਰਕਾਰ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸੇਵਾ ਦਿੱਤੀ ਗਈ ਸੀ ਉਸ ਦੇ ਤਹਿਤ ਐਮਐਲਏ ਨੀਨਾ ਮਿੱੱਤਲ ਜੀ ਵੱਲੋਂ ਰਾਸ਼ਨ ਦਾ ਭਰਿਆ ਟਰੱਕ ਹੈ ਉਹ ਦਿੱਤਾ ਤੇ ਇੱਥੇ ਅਸੀਂ ਸਤ ਸੰਗ ਘਰ ਦੇ ਵਿੱਚ ਜਿਹੜਾ ਸਾਨੂੰ ਪੁਆਇੰਟ ਦਿੱਤਾ ਗਿਆ ਸੀ ਅਸੀਂ ਉਹਨਾਂ ਦੇ ਸਪੁਰਦ ਕਰਨ ਪਹੁੰਚੇ